ਨਿਸ਼ਚਾ ਧਾਰ ਦਿਲ ਵਿੱਚ, ਨਿਸ਼ਚਾ ਧਾਰ
ਚਾਰ ਦਿਲ ਵਿੱਚ,
ਘਰੋਂ ਜਿਹੜਾ ਤੁਰ ਪਿਆ,
ਘਰੋਂ ਜਿਹੜਾ ਤੁਰ ਪਿਆ,
ਮਨ ਦੀ ਮੁਰਾਦ ਪਾਵੇ, ਖਾਲੀ ਕਦੀ ਜਾਵੇ।
ਜਾਵੇ ਨਾ।
ਮੂਰਤ ਪਿਆਰੇ ਦੀ, ਮੂਰਤ ਪਿਆਰੇ ਦੀ ਕਰਕੇ ਦੀਦਾਰ ਦੱਸੋ,
ਕਰਕੇ ਦੀਦਾਰ ਦੱਸੋ,
ਕਿਹੜਾ ਹੰਕਾਰੀ
ਜਿਹੜਾ ਇੱਥੇ ਝੁਕ ਜਾਵੇ ਨਾ।
ਕਿਹੜਾ ਜਿਹੜਾ ਇੱਥੇ
ਹੰਕਾਰੀ ਝੁਕ ਜਾਵੇ ਨਾ।
ਨਾਮ ਵਾਲੇ ਬੇੜੇ ਜਿਹੜਾ ਚੜ ਗਿਆ ਇੱਕ ਵਾਰੀ,
ਨਾਮ ਵਾਲੇ ਪੇੜ ਜਿਹੜਾ ਚੜ ਗਿਆ ਇੱਕ ਵਾਰੀ,
ਆਉਣ ਲੱਖਾਂ ਲਹਿਰਾਂ ਕਦੇ ਚਿੱਤ ਨੂੰ
ਡੁਲਾਵੇ ਨਾ।
ਸੰਤ ਗੁਰਦੀਪ ਸਿੰਘ ਹੋਰਾਂ ਦੀ ਨਾ, ਓਏ, ਜਦੋਂ ਸੰਤ ਗੁਰਦੀਪ ਸਿੰਘ ਹੋਰਾਂ ਦੀ ਮਿਹਰ ਹੋਈ ਹੈ ਨਾ, ਇਹ ਜੱਟ ਐਨ ਲੰਮਾ ਚੌੜਾ ਸਰੀਰ ਇਹਨਾਂ ਦਾ, ਲੱਕ ਦੀ ਬੰਨੀ ਹੋਈ, ਤੁਰਲੇ ਵਾਲੀ ਪੱਗ ਬੰਨੀ ਹੋਈ, ਹੱਥ ਵਿੱਚ ਖੁੰਡਾ ਫੜਿਆ ਹੋਇਆ ਤੇ ਇੱਕ ਵੱਟ ਦੇ ਉੱਤੇ ਖਲੋਤੇ ਹੋਏ।
ਹਾਂਜੀ, ਉਹ ਜੀ। ਹਾਂਜੀ। ਹਾਂਜੀ। ਹਾਂਜੀ।
ਤੇ ਮਹਾਰਾਜ ਜੀ ਉੱਥੋਂ ਲੰਘਦੇ ਲੰਘਦੇ ਨਾ ਐਵੇਂ ਨਜ਼ਰ ਪਈ, ਮਹਾਰਾਜ ਜੀ ਇਸ਼ਾਰੇ ਨਾਲ ਸੱਦਿਆ ਤੇ ਇੰਨੇ ਹੰਕਾਰੀ ਕੇ ਆਏ ਨਹੀਂ ਹੈਂ, ਆਕੜੇ ਖਲੋਤੇ ਰਹੇ। ਮਹਾਰਾਜ ਜੀ ਕੋਲ ਚਲੇ ਗਏ ਤੇ ਜਦੋਂ ਨਜ਼ਰਾਂ ਦੇ ਵਿੱਚ ਨਜ਼ਰਾਂ ਪਈਆਂ, ਪੁੱਠੇ ਹੋ ਕੇ ਚਰਨਾਂ ਦੇ ਡਿੱਗੇ। ਮਹਾਰਾਜ ਨੇ ਤੁਸੀਂ ਕੀਰਤਨ ਕਰਿਆ, ਕਿੱਥੇ ਜੱਟ ਵਿਰਕ ਨੇ,
ਹਾਂਜੀ ਹਾਂਜੀ, ਬਿਲਕੁਲ।
ਹੈਂ, ਕਿੱਥੇ ਜੱਟ ਤੇ ਕਿੱਥੇ ਕੀਰਤਨ। ਲੇਕਿਨ ਇੱਥੇ ਮੰਡੀ 'ਚ ਦੋ ਵਾਰੀ ਕੀਰਤਨ ਹੋਇਆ ਉਹਨਾਂ ਦਾ ਚੋਟੇ ਵਿੱਚ, ਤੇ ਸ਼ਹਿਰ ਦੇ ਜਿੰਨੇ ਸਨ ਨਾ ਦੂਜੇ ਵੀ ਬੀੜੀਆਂ ਪੀਣ ਵਾਲੇ ਵੀ, ਉਹ ਰਾਤੀ ਖਲੋ ਕੇ ਕੀਰਤਨ ਕਰਦੇ ਹਨ ਸਾਰੀ ਸਾਰੀ ਰਾਤ।
ਹਾਂਜੀ।
ਪਹਿਲਾਂ ਤੇ ਚੌਟੇ ਵਿੱਚ ਜਿੱਥੇ ਉਹ ਕੱਪੜੇ ਦੀ ਦੁਕਾਨ ਸੀ, ਇੱਧਰ ਸਾਹਮਣੇ ਪੈਂਦੀਆਂ ਨੇ ਦੁਕਾਨਾਂ ਜਿਹੜੀਆਂ, ਤੇ ਰੋਸ਼ਨ ਲਾਲ ਦੀ ਵੀ ਦੁਕਾਨ ਸੀ, ਉੱਥੇ ਸਟੇਜ ਲੱਗੀ। ਤੇ ਇੱਕ ਵਾਰੀ ਜਿੱਥੇ ਬਾਟੇ ਵਾਲੀ ਦੁਕਾਨ ਹੈ ਇੱਥੇ,
ਹਾਂਜੀ।
ਤੇ ਸਾਰੀ ਸਾਰੀ ਰਾਤ ਖਲੋਤੇ, ਉਹ ਵੀ ਕੀਰਤਨ ਛੱਡ ਕੇ ਨਹੀਂ ਜਾ ਸਕਦੇ।
ਵਾਹ ਵਾਹ। ਨਹੀਂ, ਜਿਹੜਾ ਆਪ ਜੀ ਨੇ ਬਚਨ ਕੀਤਾ ਨਾ ਕਿ ਮਹਾਰਾਜ ਜੀ ਨੇ ਨਿਗਾਹ ਕੀਤੀ, ਉਹ ਅੱਗੇ ਨਾ ਆਪ ਹੀ ਲਿਖਿਆ। ਕਿਲ੍ਹੇ ਵਾਲੇ ਪਾਤਸ਼ਾਹ ਦੀ ਪੈ ਗਈ ਨਿਗਾਹ
ਜਿਹਦੇ ਉੱਤੇ, ਪੈ ਗਈ ਨਿਗਾਹ ਜਿਹਦੇ ਗਈ ਨਿਗਾਹ ਜਿਹਦੇ ਉੱਤੇ।
ਉੱਤੇ, ਪੈ
ਮੰਡੀ ਦਾ ਰਾਜਾ ਪਹਿਲੀ ਵਾਰੀ ਦਰਸ਼ਨ ਕਰਨ ਆਇਆ, ਨਾਲ ਵਜ਼ੀਰ ਸੀ ਜਾਦਵ ਸਿੰਘ।
ਹਾਂਜੀ।
ਉਹ ਜੇਲ੍ਹ ਰੋਡ ਰਜਿੰਦਰ ਸਿੰਘ ਹੋਰਾਂ ਦੇ ਘਰ ਉੱਥੇ ਬਾਹਰ ਨਾ ਉਹ।
ਉੱਥੇ ਪੰਡਾਲ ਲੱਗਾ ਹੋਇਆ ਤੇ ਉੱਥੇ ਮਹਾਰਾਜ ਗਏ ਹੋਏ। ਮੈਂ ਕੋਲ ਬੈਠਾ ਹਾਂ। ਜਿਉਂ ਮਹਾਰਾਜ ਦੇ ਚਰਨਾਂ ਤੇ ਸਿਰ ਰੱਖਿਆ, ਸਿਰ ਹੀ ਨਾ ਚੁੱਕੇ ਰਾਜਾ ਜੋਗਿੰਦਰ ਸਿੰਘ। ਮਹਾਰਾਜ ਨੇ ਪਹਿਲਾਂ ਉਹਨੂੰ ਥਾਪਣਾ ਦਿੱਤੀ, ਫਿਰ ਬਾਂਹ ਤੋਂ ਫੜ ਕੇ ਨਾ ਇਸ ਤਰ੍ਹਾਂ ਆਪ ਸਿੱਧਾ ਕੀਤਾ। ਆਂਹਦਾ, ਮਹਾਰਾਜ, ਆਪਨੇ ਢਾਈ ਸੌ ਸਾਲ ਕੇ ਬਾਅਦ ਮੰਡੀ ਦੇ ਦਰਸ਼ਨ, ਦਸਮ ਪਾਤਸ਼ਾਹ ਦੇ ਦਰਸ਼ਨ ਹੋਏ ਹੋ। ਫਿਰ ਬੜੀ ਬਚਨ ਹੁੰਦੇ ਰਹੇ। ਪੈ ਗਈ ਨਿਗਾਹ ਜਿਸ
ਕਿਲੇ ਵਾਲੇ ਪਾਤਸ਼ਾਹ ਦੀ, ਕਿਲੇ ਵਾਲੇ
ਪਾਤਸ਼ਾਹ ਦੀ, ਪਾਤਸ਼ਾਹ ਦੀ ਜਿਹਦੇ ਉੱਤੇ, ਜਿਹਦੇ ਉੱਤੇ,
ਪੈ ਗਈ ਨਿਗਾਹ ਪੈ ਗਈ ਨਿਗਾਹ ਉਹ ਮੁੜ ਕੇ ਚੌਰਾਸੀ ਵਾਲੇ
ਗੇੜੇ ਵਿੱਚ ਆਵੇ ਨਾ।
ਉਹਦੇ ਮੁੜ ਕੇ ਚੌਰਾਸੀ
ਵਾਸੀ ਵਾਲੇ ਗੇੜੇ ਵਿੱਚ ਆਵੇ ਨਾ।
ਸਾਰੀ ਦੁਨੀਆ ਤੋਂ
ਵੱਖਰਾ ਪਿਆਰ ਕਿਲੇ ਵਾਲੇ ਪਾਤਸ਼ਾਹ ਦਾ, ਸਾਰੀ ਦੁਨੀਆ ਤੋਂ ਵੱਖਰਾ ਪਿਆਰ ਕਿਲੇ ਵਾਲੇ ਪਾਤਸ਼ਾਹ ਦਾ।
ਉਹਦੀ ਪਾਲੀਆਂ ਪ੍ਰੇਮ ਦੀਆਂ
ਡੋਰੀਆਂ ਰੇ ਸੱਚਿਆ ਪਾਤਸ਼ਾਹ, ਪਾਲੀਆਂ ਪ੍ਰੇਮ ਦੀਆਂ ਡੋਰੀਆਂ ਸੱਚਿਆ ਪਾਤਸ਼ਾਹ।